ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman Vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸੋ ਕਰਦੇ ਹਾਂ ਆਪਣੇ ਅੱਜ ਦੇ ਵਲੌਗ ਦੀ ਸਟਾਰਟਿੰਗ। 2 ਦਿਨ ਹੋ ਗਏ ਆਪਣੇ ਕਾਫੀ ਜ਼ਿਆਦਾ ਮੀਂਹ ਪੈ ਰਿਹਾ ਸੀਗਾ, ਸਾਰੇ ਇਲਾਕਿਆਂ 'ਚ ਹੀ ਸੀਗਾ ਇਹ ਮੀਂਹ। ਬਾਰ-ਬਾਰ ਫੋਨ ਤੇ ਵਾਰਨਿੰਗ ਵੀ ਆਈ ਜਾ ਰਹੀ ਹੈ ਮੌਸਮ ਵਿਭਾਗ ਵੱਲੋਂ, ਜਿਹੜੀਆਂ ਹਨਾ ਸੂਚਨਾਵਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਵੀ ਕਿਹੜੇ ਇਲਾਕਿਆਂ 'ਚ ਜ਼ਿਆਦਾ ਮੀਂਹ ਪਊਗਾ। ਤਕਰੀਬਨ ਉਹ ਸਭ ਨੂੰ ਹੀ ਆ ਰਹੇ ਹੋਣਗੇ ਮੈਸੇਜਿਸ। ਤੇ ਬਾਕੀ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ, ਲਗਾਤਾਰ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ, ਜਿਹਦੇ ਕਰਕੇ ਕੱਲ੍ਹ ਸਕੂਲ 'ਚੋਂ ਬੱਚਿਆਂ ਨੂੰ ਕਰ ਦਿੱਤੀ ਗਈ ਸੀ ਛੁੱਟੀ ਤੇ ਅੱਜ ਸਕੂਲ ਜਿਹੜਾ ਦੁਬਾਰਾ ਰੀਓਪਨ ਹੋਇਆ ਸੀਗਾ। ਇੰਨਾ ਕੁ ਜ਼ਿਆਦਾ ਮੀਂਹ ਸੀ ਕਿ ਮਤਲਬ ਪੋਸੀਬਲ ਹੀ ਨਹੀਂ ਸੀਗਾ ਜਾਣਾ ਹੈ ਨਾ ਬੱਚਿਆਂ ਦਾ, ਬਹੁਤ ਜ਼ਿਆਦਾ ਮੀਂਹ ਸੀਗਾ। ਤੇ ਜਿਹੜੇ ਸਕੂਲ ਲੱਗੇ ਵੀ ਸੀਗੇ, ਉਹਨਾਂ ਦੀਆਂ ਵੈਨਾਂ ਨੂੰ ਵੀ ਰਸਤੇ 'ਚੋਂ ਮੋੜ ਦਿੱਤਾ ਗਿਆ ਸੀ, ਜਾਂ ਫਿਰ ਜਦੋਂ ਬੱਚੇ ਸਕੂਲ ਪਹੁੰਚ ਗਏ ਸੀ ਤਾਂ ਵਾਪਸ ਉਹਨਾਂ ਨੂੰ ਵੈਨ ਜਿਹੜੀਆਂ ਛੱਡਣ ਆ ਗਈਆਂ ਸੀਗੀਆਂ। ਬਾਕੀ ਬਿਲਕੁਲ ਵੀ ਮੀਂਹ ਬੰਦ ਨਹੀਂ ਹੋਇਆ ਹੈਗਾ 2 ਦਿਨਾਂ ਦਾ। ਸੰਡੇ ਨੂੰ 11 ਕੁ ਵਜੇ ਮੀਂਹ ਪੈਣ ਲੱਗਿਆ ਸੀ ਬਹੁਤ ਜ਼ਿਆਦਾ ਜ਼ੋਰ ਦਾ, ਕਿਉਂਕਿ ਉਸ ਤੋਂ ਪਹਿਲਾਂ ਗਰਮੈਸ਼ ਵੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਤਿੱਖੀ ਧੁੱਪ ਨਿਕਲੀ ਹੋਈ ਸੀ, ਬਹੁਤ ਜ਼ਿਆਦਾ ਗਰਮੀ ਸੀ। ਕਈ ਇਲਾਕਿਆਂ 'ਚ ਤਾਂ ਬਹੁਤ ਜ਼ਿਆਦਾ ਹੜ੍ਹ ਵਰਗੇ ਹਾਲਾਤ ਨੇਗੇ, ਹੜ੍ਹ ਆ ਰਹੇ ਨੇਗੇ ਕਿ ਜਿਵੇਂ ਆਪਾਂ ਨਿਊਜ਼ ਦੇ ਵਿੱਚ ਦੇਖ ਹੀ ਰਹੇ ਹਾਂ ਵੀ 16 ਪਿੰਡ ਨੇ ਜਿਹੜੇ ਉਹ ਪਾਣੀ ਦੀ ਮਾਰ ਹੇਠ ਆ ਰਹੇ ਨੇ। ਬਿਆਸ ਦਰਿਆ ਜਿਹੜਾ ਬੰਨ੍ਹ ਟੁੱਟਣ ਕਰਕੇ ਕਾਫੀ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਚਲਾ ਗਿਆ ਗਾ। ਉੱਥੇ ਮਤਲਬ ਉਹਨਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ। ਸੋ ਇਹ ਵੀ ਬਹੁਤ ਇੱਕ ਦੁਖਦਾਈ ਖਬਰ ਹੈ ਪੰਜਾਬ ਦੇ ਲਈ ਕਿ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਪਾਣੀ ਦੇ ਨਾਲ, ਹੈ ਨਾ। ਬਾਕੀ ਵੀ ਇਲਾਕਿਆਂ ਦੇ ਵਿੱਚ ਜਿਵੇਂ ਮੀਂਹ ਦਾ ਹੀ ਪਾਣੀ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਜਾ ਰਿਹਾ ਹੈਗਾ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈਗਾ ਫਸਲ ਦਾ ਵੀ, ਬਾਕੀ ਘਰੇ ਵੀ ਹੈ ਨਾ, ਅਨਾਜ ਵਗੈਰਾ ਆਪਣਾ ਸਟੋਰ ਕੀਤਾ ਹੁੰਦਾ ਹੈਗਾ ਤੇ ਡੰਗਰਾਂ ਦਾ ਵੀ, ਕਿਉਂ ਪਸ਼ੂਆਂ ਨੇ ਵੀ ਹੁਣ ਤੂੜੀ ਖਾਣੀ ਆ, ਉਹ ਸਟੋਰ ਕੀਤੀ ਹੁੰਦੀ ਆ, ਉਹ ਸਾਰੀ ਗਿੱਲੀ ਹੋ ਜਾਂਦੀ ਹੈ। ਕੋਈ ਹਰਾ ਚਾਰਾ ਲਿਆਉਣ ਦਾ ਕੋਈ ਬਣਦਾ ਨਹੀਂ ਹੈਗਾ, ਖੇਤਾਂ 'ਚ ਵੀ ਬਹੁਤ ਪਾਣੀ ਹੋ ਜਾਂਦਾ। ਸੋ ਉਹਦੇ ਕਰਕੇ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਰਹੇ ਨੇ ਪਾਣੀ ਦੇ ਨਾਲ। ਉਮੀਦ ਕਰਦੇ ਹਾਂ ਕਿ ਪਰਮਾਤਮਾ ਇਹ ਦੁੱਖ ਦੀ ਘੜੀ ਤੋਂ ਸਭ ਨੂੰ ਬਚਾਵੇ ਤੇ ਅਰਦਾਸ ਕਰ ਸਕਦੇ ਹਾਂ ਜਾਂ ਉਹਨਾਂ ਦੀ ਆਪਾਂ ਮਦਦ ਕਰ ਸਕਦੇ ਹਾਂ, ਇਹੀ ਹੈ ਇਸ ਟਾਈਮ ਦੇ ਵਿੱਚ ਤਾਂ ਦੁੱਖ ਦੀ ਘੜੀ ਵਿੱਚ ਸਾਥ ਦੇਣਾ ਤਾਂ ਬਣਦਾ। ਸੋ ਮੀਂਹ ਕਰਕੇ ਮੁਰਗਿਆਂ ਨੂੰ ਵੀ ਕੱਲ੍ਹ ਸਵੇਰੇ ਕੱਢਿਆ ਹੀ ਨਹੀਂ ਗਿਆ ਹੈਗਾ ਬਾਹਰ, ਫਿਰ ਇਹਨਾਂ ਨੂੰ ਉਹਨਾਂ ਦੇ ਖੁੱਡੇ 'ਚ ਹੀ ਦਾਣੇ ਪਾਏ। ਫਿਰ ਅੱਜ ਮੈਂ ਟਾਈਮ ਨਾਲ ਹੀ ਬਾਹਰੇ ਕੱਢਤੇ ਸੀ, ਮੈਂ ਕਿਹਾ ਮੌਸਮ ਦਾ ਕੁਛ ਨਹੀਂ ਪਤਾ ਹੈਗਾ। ਇੰਨਾ ਕੁ ਜ਼ਿਆਦਾ ਮੀਂਹ ਸੀ, ਲਗਾਤਾਰ ਪੈ ਰਿਹਾ ਸੀ। ਦੇਖੋ ਕਿੰਨੀ ਜ਼ਿਆਦਾ ਵਿਹੜੇ 'ਚੋਂ ਜਿਹੜੀ ਮਿੱਟੀ ਆ ਉਹ ਖੋਰ ਕੇ ਲੈ ਗਿਆ। ਇੱਕ ਪੂਰੀ ਟਰਾਲੀ ਮਿੱਟੀ ਦੀ ਪਾਈ ਸੀ ਆਪਾਂ ਵਿਹੜੇ ਦੇ ਵਿੱਚ, ਸਾਰੇ ਦੇ ਵਿੱਚ। ਬਹੁਤ ਜ਼ਿਆਦਾ ਮੀਂਹ ਪੈ ਰਹੇ ਨੇ ਲਗਾਤਾਰ ਹੀ, ਤਾਂ ਕਰਕੇ ਮਿੱਟੀ ਸਾਰੀ ਹੋਈ ਜਿਹੜੀ ਆ ਉਹ ਖੁਰ ਕੇ ਬਾਹਰ ਚਲੀ ਗਈ।
ਸੋ ਕੱਲ੍ਹ ਬਹੁਤ ਜ਼ਿਆਦਾ ਮੀਂਹ ਸੀ, ਜਿਹਦੇ ਕਰਕੇ ਕੱਪੜੇ ਨਹੀਂ ਧੋਤੇ ਗਏ। ਪਰਸੋਂ ਵੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ। ਸੋ ਅੱਜ ਪਹਿਲਾਂ ਸਕੂਲੋਂ ਆ ਕੇ ਚਾਹ ਪਾਣੀ ਪੀ ਕੇ ਰੈਸਟ ਕਰਕੇ ਫਿਰ ਆਪਾਂ ਪਹਿਲਾਂ ਕੱਪੜੇ ਧੋਤੇ ਤੇ ਕਣਕ ਧੋਤੀ ਸੀ ਆਪਾਂ ਸ਼ਨੀਵਾਰ ਨੂੰ। ਸ਼ਨੀਵਾਰ ਨੂੰ ਸ਼ਾਮ ਨੂੰ ਸਕੂਲੋਂ ਆ ਕੇ ਰੈਸਟ ਕਰਕੇ ਕੰਮ ਨਿਬੇੜ ਕੇ ਸਾਰੇ ਫਿਰ ਮੈਂ ਕਣਕ ਧੋਤੀ। ਤੇ ਇੰਨਾ ਜ਼ਿਆਦਾ ਮੀਂਹ ਸੀਗਾ ਕਿ ਉਹ ਪਹਿਲਾਂ ਤਾਂ ਉਹਨੂੰ ਧੁੱਪ ਲੱਗ ਗਈ ਸਵੇਰੇ 11 ਕੁ ਵਜੇ ਤੱਕ ਤਾਂ ਚਲੋ ਮੀਂਹ ਨਹੀਂ ਸੀਗਾ ਸੰਡੇ ਨੂੰ। ਉਸ ਦਿਨ ਉਹਨੂੰ ਧੁੱਪ ਲੱਗ ਗਈ, ਪਰ ਉਸ ਤੋਂ ਬਾਅਦ ਤਾਂ ਲਗਾਤਾਰ ਮੀਂਹ ਪਈ ਜਾ ਰਿਹਾ ਸੀ ਤੇ ਜਿਹਦੇ ਕਰਕੇ ਆਪਾਂ ਨੂੰ ਕਣਕ ਨੀਚੇ ਦੁਬਾਰੇ ਲਾਉਣੀ ਪੈ ਗਈ। ਕਣਕ ਸਾਰੀ ਉਤਾਰ ਕੇ ਆਪਾਂ ਫਿਰ ਨੀਚੇ ਕਮਰੇ 'ਚ ਪੱਲੀ ਤੇ ਪਾਈ ਵੀ ਚੱਲ ਹਵਾ ਲੱਗਦੀ ਰਹੂਗੀ ਇਹਨੂੰ, ਕੁਛ ਕੁ ਤਾਂ ਸੁੱਕੂਗੀ ਉਹ, ਜੇ ਧੁੱਪ ਨਿਕਲੂਗੀ ਉਦੋਂ ਦੇਖਾਂਗੇ। ਹਾਂਜੀ, ਹੁਣ ਆਪਾਂ ਲੱਗੇ ਸੀ ਰਾਜਮਾਂਹ ਬਣਾਉਣ। ਵਿੱਚ ਆਲੂ ਵੀ ਪਾਵਾਂਗੇ ਕਿਉਂਕਿ ਫਿਰ ਮਨਮੀਤ ਆਲੂ ਵੀ ਕਹਿੰਦਾ ਹੁੰਦਾ ਵੀ ਪਾਇਆ ਕਰੋ, ਕਹਿੰਦਾ ਮੈਨੂੰ ਆਲੂਆਂ ਨਾਲ ਟੇਸਟੀ ਲੱਗਦੀ ਆ। ਹੁਣੀ ਆਪਾਂ ਨੂੰ ਆਇਆ ਜੀ ਸਕੂਲ ਵੱਲੋਂ ਮੈਸੇਜ ਕਿ ਬੱਚਿਆਂ ਨੂੰ ਹੋ ਗਈਆਂ ਨੇ ਛੁੱਟੀਆਂ। ਛੁੱਟੀਆਂ ਹੋ ਗਈਆਂ ਬਈ, ਹੋਣੀ ਚਾਹੀਦੀਆਂ ਨੇ ਕਿ ਨਹੀਂ? ਕਹਿੰਦਾ ਇਹ ਨਾ ਜਦੋਂ ਵੀ ਛੁੱਟੀ ਹੁੰਦੀ ਹੈ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਮੇਰਾ ਮੇਰੇ ਦੋਸਤਾਂ ਬਿਨਾਂ ਜੀਅ ਨਹੀਂ ਲੱਗਦਾ ਹੈਗਾ, ਤਾਂ ਕਰਕੇ ਨਾ ਛੁੱਟੀਆਂ ਹੋਣੀਆਂ ਨਹੀਂ ਚਾਹੀਦੀਆਂ। 30 ਤੱਕ ਹੋਈਆਂ ਨੇ, ਹੋਣੀਆਂ ਚਾਹੀਦੀਆਂ ਨੇ ਕਿ ਨਹੀਂ? ਚੱਲ ਫਿਰ ਤੈਨੂੰ ਤੇਰੇ ਫਰੈਂਡ ਦੇ ਘਰੇ ਛੱਡ ਆਵਾਂਗੇ, ਠੀਕ ਹੈ? ਜਦੋਂ ਆ ਪਿੱਛੇ ਸੰਡੇ ਸੀਗਾ ਪਰਸੋਂ, ਉਦੋਂ ਵੀ ਇਹ ਕਹਿੰਦਾ ਸੀ ਮੇਰਾ ਤਾਂ ਘਰੇ ਜੀਅ ਨਹੀਂ ਲੱਗਦਾ, ਮੈਂ ਤਾਂ ਆਪਣੇ ਫਰੈਂਡਸ ਨਾਲ ਮਤਲਬ ਉੱਥੇ ਅਸੀਂ ਇੰਜੋਏ ਕਰਦੇ ਹਾਂ, ਉੱਥੇ ਅਸੀਂ ਗੱਲਾਂ ਕਰਦੇ ਹਾਂ ਜੀ, ਤਾਂ ਕਰਕੇ ਮੈਂ ਤਾਂ ਸਕੂਲ ਜਾਣਾ, ਸੰਡੇ ਨੂੰ ਵੀ ਸਕੂਲ ਲੱਗਿਆ। ਡੈਡੀ ਹੁਣੇ ਲੈ ਕੇ ਆਏ ਸੀ ਜੀ ਖੇਤੋਂ ਕੱਖ। ਬਹੁਤ ਜ਼ਿਆਦਾ ਪਾਣੀ ਖੜ੍ਹਾ ਸੀ ਖੇਤ, ਤਾਂ ਕਰਕੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ। ਹੁਣ ਆਪਾਂ ਪਹਿਲਾਂ ਕਰਦੇ ਹਾਂ ਡੰਗਰਾਂ ਨੂੰ ਧੂੰਆਂ, ਮੱਛਰਦਾਨੀ ਲਾਉਣੇ ਆ ਕਿਉਂਕਿ ਮੀਂਹ ਕਰਕੇ ਮੱਛਰ ਵੀ ਹੈਗਾ ਗਾ ਕਾਫੀ। ਫਿਰ ਜਦੋਂ ਕੁਵੇਲਾ ਹੋ ਜਾਂਦਾ ਫਿਰ ਮੱਛਰ ਜ਼ਿਆਦਾ ਤੰਗ ਕਰਦਾ ਹੈਗਾ। ਸੋ ਆਪਾਂ ਦਿਨ ਖੜ੍ਹੇ ਜੀ ਧੂੰਆਂ ਕਰ ਦਿੰਦੇ ਹੁੰਦੇ ਹਾਂ।
ਡੈਡੀ ਦੱਸ ਰਹੇ ਸੀਗੇ ਵੀ ਕਹਿੰਦੇ ਲੋਕਾਂ ਦੇ ਹਨਾ ਘਰ ਜਿਹੜੇ ਨੇ ਉਹ ਚੋਣ ਲੱਗ ਗਏ, ਵੀ ਬਹੁਤ ਘਰਾਂ ਦੇ ਹੁਣ ਜਿਵੇਂ ਛੱਤਾਂ ਬਾਲਿਆਂ ਦੀਆਂ ਹੁੰਦੀਆਂ ਨੇ, ਉਹ ਤਾਂ ਚਲੋ ਚੋਣੀਆਂ ਹੀ ਨੇਗੀਆਂ, ਪਰ ਜਿਹੜੇ ਲੈਂਟਰ ਸੀਗੇ ਉਹ ਵੀ ਬਹੁਤ ਤਿਪਕਣ ਲੱਗ ਗਏ ਨੇ। ਕਹਿੰਦੇ ਵੀ ਮੀਂਹ ਇੰਨਾ ਜ਼ਿਆਦਾ, ਕਿਉਂਕਿ ਝੜੀ ਵਾਂਗੂ ਹੀ ਹੋ ਗਿਆ, ਹਟ ਹੀ ਨਹੀਂ ਰਿਹਾ ਸੀਗਾ ਮੀਂਹ, ਉਹਦੇ ਕਰਕੇ ਬਹੁਤ ਘਰ ਨੇ ਜਿਹੜੇ ਕਹਿੰਦੇ ਉਹ ਤਿਪਕਣ ਲੱਗ ਗਏ, ਚੋਣ ਲੱਗ ਗਏ ਉਹ। ਸੋ ਕੱਖ ਆਪਾਂ ਸੋਚਿਆ ਵੀ ਚੱਲ ਹਰਾ ਸਵੇਰੇ ਕੁੱਟ ਲਾਂਗੇ, ਕਿਉਂਕਿ ਗਿੱਲਾ ਬਹੁਤ ਜ਼ਿਆਦਾ ਪਿਆ। ਜੇ ਹੁਣ ਟੋਕਾ ਕਰਤਾ ਤਾਂ ਫਿਰ ਉਹ ਗਰਬ ਜੂਗਾ, ਵੀ ਸਵੇਰੇ ਕੁੱਟ ਕੇ ਉਹਦੀ ਡੰਗਰਾਂ ਨੂੰ ਆਪਾਂ ਪਾ ਦਾਂਗੇ। ਸੋ ਹੁਣ ਬਣਾਉਣ ਲੱਗਦੇ ਸੀ ਆਪਾਂ ਰੋਟੀ ਆਪਣੀ, ਜਿਹੜੀ ਰਾਜਮਾਂਹ ਸੀਗੇ ਉਹ ਬਣਨ ਵਾਲੇ ਸੀਗੇ। ਤੇ ਇੱਥੇ ਹੀ ਕਰਦੇ ਹਾਂ ਆਪਣੇ ਅੱਜ ਦੇ ਵਲੌਗ the and. ਤੁਹਾਨੂੰ ਸਾਡਾ ਵਲੌਗ ਕਿੱਦਾਂ ਲੱਗਿਆ ਜੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਸਾਡੀ ਹੌਸਲਾ ਅਫਜ਼ਾਈ ਵੀ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ।